ਮੇਰਾ ਨਾਮ ਸਮੀਰ ਪਟਾਰ ਹੈ। ਔਰ ਮੈਂ ਆਗੋਸ਼ ਹੋਲਡਿੰਗ ਹੈਂਡਸ ਸੁਸਾਇਟੀ ਤੋਂ ਆਗੋਸ਼ ਹੋਲਡਿੰਗ ਹੈਂਡਸ ਸਕੂਲ ਤੋਂ ਆ। ਔਰ ਮੈਂ ਇਸ ਗਣਪਤੀ ਜੀ ਦੇ ਮਹੌਸਵ ਦੇ ਵਿੱਚ ਆ ਕੇ ਉਸ ਪਰਮਾਤਮਾ ਦੀ ਉਸਤਤ ਕੀਤੀ ਹੈ। ਉਸ ਪਰਮਾਤਮਾ ਦੇ ਭਜਨ ਗਾਇਨ ਕੀਤੇ ਨੇ। ਅੱਜ ਜੋ ਕੁਝ ਵੀ ਮਿਲੇ ਹੈ ਮੈਨੂੰ ਇਸ ਅਗੋਸ਼ਤ ਦੀ ਬਦੌਲਤ ਮਿਲੇ ਹੈ ਗਾਇਕੀ ਦਾ ਗਿਫਟ ਮੈਨੂੰ ਗੋਡ ਗਿਫਟ ਸੀ ਪਰ ਅੱਜ ਜਿੰਨੀਆਂ ਵੀ ਸਟੇਜਿਸ ਮੈਂ ਕਰ ਰਿਹਾ ਹਾਂ ਜਾਂ ਪਿੱਛੇ ਕੀਤੀਆਂ ਨੇ ਉਹ ਅਗੋਸ਼ਤ ਦੀ ਬਦੌਲਤ ਕੀਤੀਆਂ ਨੇ ਔਰ ਮੇਰੀ ਉਸ ਪਰਮਪਿਤਾ ਪਰਮਾਤਮਾ ਔਰ ਗਣਪਤੀ ਗਣੇਸ਼ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਹੈ ਕਿ ਮੇਰਾ ਅਗੋਸ਼ ਜਿਹੜਾ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਨ ਕਰੇ ਔਰ ਮੇਰੇ ਸਤਕਾਰਯੋਗ ਮੈਮ ਮਨਿੰਦਰਜੀਤ ਔਰ ਜੀ ਮੇਰੇ ਸਰ ਸਰਦਾਰ ਕਵਲਜੀਤ ਸਿੰਘ ਜੀ ਸਤ ਗਣਪਤੀ ਗਣੇਸ਼ ਮਹਾਰਾਜ ਜੀ ਉਹਨਾਂ ਨੂੰ ਸਮਰੱਥਾ ਦੇਣ ਉਹਨਾਂ ਨੂੰ ਤਾਕਤ ਦੇਣ ਕਿ ਸਾਡੇ ਵਰਗੇ ਹੋਰਾਂ ਬੱਚਿਆਂ ਨੂੰ ਵੀ ਨਵਾਂ ਪਵਿੱਕ ਦੇ ਸਕਣ ਨਵਾਂ ਸੰਸਾਰ ਬਣਾ ਸਕਣ। ਔਰ ਇਹਨਾਂ ਦੇ ਨਾਲ ਲੱਗ ਲੱਗ ਕੇ ਮੇਰਾ ਵੀ ਜੀਵਨ ਜਿਹੜਾ ਸਾਰਥਕ ਹੁੰਦਾ ਜਾਵੇ। ਤੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਨਾਲ ਦੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਮੈਂ ਆਪਣੇ ਨਾਲ ਨਾਲ ਹੋਰਾਂ ਬੱਚਿਆਂ ਨੂੰ ਇਹ ਮੈਸੇਜ ਦਿਆਂਗਾ ਕਿ ਜਿੰਨਾ ਜਿੰਨਾ ਬੱਚਿਆਂ ਨੇ ਆਪਣੇ ਮਾਪਿਓ ਦੇ ਨਾਲ ਜਿੰਨਾ ਬੱਚਿਆਂ ਨੇ ਆਪਣੇ ਮਾਪਿਓ ਗਵਾ ਦਿੱਤੇ ਸਮਝ ਲਓ ਉਹਨਾਂ ਨੇ ਰੱਬ ਗਵਾ ਦਿੱਤਾ ਸੋ ਮੈਂ ਜਿੰਨਾ ਉਹਨਾਂ ਬੱਚਿਆਂ ਦੇ ਲਈ ਮੇਰਾ ਇਹੋ ਮੈਸੇਜ ਹੈ ਕਿ ਜਿੰਨਾ ਵੀ ਹੋ ਸਕੇ ਆਪਣੇ ਮਾਪਿਓ ਨੂੰ ਆਪਣੇ ਟੀਚਰ ਸਹਿਬਾਨ ਨੂੰ ਉਹ ਸਤਿਕਾਰ ਦਿਓ ਉਹ ਤੋਫੀਕ ਦਿਓ ਜੋ ਉਹ ਲੈਣ ਦੇ ਹੱਕਦਾਰ ਨੇ ਇੱਕ ਜਿਹੜਾ ਤੁਸੀਂ ਭਜਨ ਦਾ ਹੈ ਉਹ ਥੋੜਾ ਜਿਆਦਾ ਭਜਨ ਗੁਣ ਬਣਾ ਦਿਓ ਹੈਰੋ बसने वाले राम हे रोम रोम में बसने वाले राम जगत के स्वामी हे अंतरयामी मैं तुझसे क्या मांगूं ओ मैं तुझसे क्या मांगूं ਔਰ ਅੰਤ ਦੇ ਵਿੱਚ ਮੈਂ ਇਹ ਸਾਰੇ ਬੱਚਿਆਂ ਨੂੰ ਅਪੀਲ ਕਰਾਂਗਾ ਕਿ ਜਿੱਥੇ ਵੀ ਆਪ ਜੀ ਨੂੰ ਇਸ ਤਰ੍ਹਾਂ ਦਾ ਕੋਈ ਬੱਚਾ ਦਿਖਦਾ ਹੈ ਜਿੱਥੇ ਵੀ ਇਸ ਤਰ੍ਹਾਂ ਦਾ ਕੋਈ ਵੀ ਬੱਚਾ ਦਿਖਦਾ ਹੈ ਉਹ ਸਾਡੇ ਸਕੂਲ ਅਗੋਸ਼ ਹੋਲਡਿੰਗ ਹੈਂਡ ਨਜ਼ਦੀਕ ਗੁਰਨਾਨਕ ਹਸਪੀਟਲ ਗਲੀ ਨੰਬਰ 3 ए ਦੇ ਵਿੱਚ ਸੰਪਰਕ ਕਰਕੇ ਸਾਡੇ ਸਕੂਲ ਦੇ ਨਾਲ ਸੰਪਰਕ ਕਰ ਸਕਦੇ ਹੋ ਹਾਂ ਮੇਰਾ ਸਕੂਲ ਜੋ ਹੈ ਗੋਪਾਲਨਗਰ ਮਜੀਠਾ ਰੋਡ ਨਜ਼ਦੀਕ ਗੁਰਨਾਨਕ ਹਸਪੀਟਲ ਪਵਾ ਟਾਬਾ ਦੇ ਨਾਲ ਗਲੀ ਨੰਬਰ 3A ਦੇ ਵਿੱਚ ਇਹ ਸਕੂਲ ਹੈ ਸੋ ਜਿੱਥੇ ਵੀ ਆਪ ਜੀ ਨੂੰ ਇਸ ਤਰ੍ਹਾਂ ਦੇ ਬੱਚੇ ਦਿਖਣ ਤੁਸੀਂ ਉਹਨਾਂ ਬੱਚਿਆਂ ਨੂੰ ਸਾਡੇ ਸਕੂਲ ਦੇ ਵਿੱਚ ਲੈ ਕੇ ਆਓ ਸਾਡੇ ਸਕੂਲ ਦੇ ਦਰਵਾਜ਼ੇ ਤੁਹਾਡੇ ਲਈ ਹਮੇਸ਼ਾ ਖੁੱਲੇ ਨੇ ਔਰ ਸਮੀਰ ਪਟਾਰੇ ਦੇ ਦਰਵਾਜ਼ੇ ਤੁਹਾਡੇ ਲਈ ਹਮੇਸ਼ਾ ਖੁੱਲੇ ਨੇ ਮੈਂ ਇਹਨਾਂ ਬੱਚਿਆਂ ਨੂੰ ਮਿਊਜ਼ਿਕ ਦੀ ਸੰਥਿਆ ਵੀ ਦੇ ਰਿਆਂ ਤੇ ਮੈਂ ਉਹਨਾਂ ਬੱਚਿਆਂ ਨੂੰ ਫ੍ਰੀ ਆਫ ਕਾਸਟ ਮਿਊਜ਼ਿਕ ਦੀ ਸੰਥਿਆ ਦੇਵਾਂਗਾ ਜੀ ਮੇਰਾ ਨਾਮ ਸੁਸ਼ਾਨਤ ਭਟਗਿਆ ਜੀ ਅੱਜ ਜਿਹੜਾ ਅ ਅਗੋਸ਼ ਤੇ ਨਾਇਨ ਗਲੋਬਲ ਫਾਊਂਡੇਸ਼ਨ ਦਾ ਜਿਹੜਾ ਸ='%ਯੁਕਤ ਪ੍ਰਯਾਸ ਨਾਲ ਗਣਪਤੀ ਮਹਾਰਾਜ ਦਾ ਉਤਸਵ ਜਿਹੜਾ ਇੱਥੇ ਮਨਾਇਆ ਗਿਆ ਵਿਰਸਾ ਵਿਹਾਰ ਚ ਉਹ ਇੱਕ ਬਹੁਤ ਹੀ ਸੁੰਦਰ ਪ੍ਰੋਗਰਾਮ ਹੋਇਆ ਔਰ ਕਿੱਤਾ ਵੀ ਜਿਹੜਾ ਸਪੈਸ਼ਲ ਬੱਚਿਆਂ ਵੱਲੋਂ ਗਿਆ ਵੈ ਜੋ ਕਿ ਆਪਣੇ ਆਪ ਚ ਇੱਕ ਮਿਸਾਲ ਹੈ ਸਮਾਜ ਦਾ ਸਮਾਜਿਕ ਆਇਨਾ ਵੀ ਹੈ ਕਿ ਅਸੀਂ ਜਨਾਬ ਹੈ ਇਹ ਜਿਹੜੇ ਸਪੈਸ਼ਲ ਬੱਚੇ ਹੈ ਇਹਨਾਂ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ ਤੁਸੀਂ ਦੇਖੋ ਅੱਜ ਸਾਰਾ ਉਹਨਾਂ ਨੇ ਸਮਾਂ ਬੰਦ ਕੇ ਰੱਖਿਆ ਕੋਈ ਵੀ ਜਿਹੜੇ ਸ਼ਹਿਰ ਦੇ ਡਿਗਨਿਟਰੀਜ਼ ਆਏ ਸੀ ਕਿਸੇ ਨੇ ਵੀ ਇਹ ਨਹੀਂ ਕੋਸ਼ਿਸ਼ ਕੀਤੀ ਕਿ ਉਹ ਸਿਰਫ ਫਾਰਮੈਲਟੀ ਲਈ ਆਏ ਸਾਰਿਆਂ ਨੇ ਬੈਠ ਕੇ ਬੜਾ ਆਨੰਦ ਲਿਆ ਵਾ ਔਰ ਉਹਨਾਂ ਨੂੰ ਇਹ ਬੱਚਿਆਂ ਦੇ ਰੂਪ ਚ ਸਾਰੇ ਗਣੇਸ਼ ਜੀ ਹੀ ਸਾਨੂੰ ਸਾਖਸ਼ਾਤ ਨਜ਼ਰ ਆਏ ਨੇ ਮੈਂ ਪਰਮਾਤਮਾ ਕੋ ਇਹੀ ਆਪਣਾ ਉਹਨਾਂ ਦੇ ਚਰਨਾਂ 'ਚ ਹੀ ਮੰਗ ਕਰਾਂਗਾ ਕਿੰਨਾ ਬੱਚਿਆਂ ਦਾ ਜਿਹੜਾ ਜੀਵਨ ਆਉਣ ਵਾਲਾ ਜੀਵਨ ਹੈ ਉਹ ਹੋਰ ਵਧੀਆ ਹੋਵੇ ਔਰ ਇਸ ਸਮਾਜ ਦੇ ਵਿੱਚ ਜਿਹੜੀ ਆ ਆਪਣਾ ਯੋਗਦਾਨ ਹੋਰ ਵਧੀਆ ਦੇ ਸਕਣ ਜੀ ਮੈਂ ਕਲਾਸ਼ ਇਸ ਨੈਨ ਗਲੋਬਲ ਫਾਊਂਡੇਸ਼ਨ ਦਾ ਮੈਂਬਰ ਹੈ ਤੇ ਮੈਂ ਅੱਜ ਇੱਕ ਜਿਹੜਾ ਪ੍ਰੋਗਰਾਮ ਦੇਖਿਆ ਦੇਖ ਕੇ ਨਾ ਬੜੀ ਵੱਡੀ ਸਾਨੂੰ ਸਿੱਖ ਮਿਲੀ ਹੈ ਕਿ ਇਹਨਾਂ ਬੱਚਿਆਂ ਨੂੰ ਨਾ ਕਿੱਡਾ ਵੱਡਾ ਚੈਲੰਜ ਹੈਗਾ ਇਹ ਬੱਚੇ ਤੁਸੀਂ ਦੇਖੋਗੇ ਰੱਬ ਲੋ ਇਹਨਾਂ ਨੂੰ ਨਾ ਬੜੇ ਚੈਲੰਜ ਦਿੱਤੇਗੇ ਉਸ ਤੋਂ ਬਾਵਜੂਦ ਕਿੰਨੇ ਖੁਸ਼ ਹੈਗੇ ਤੇ ਆਪਾਂ ਆਪਣੀ ਲੈਗ ਦੇ ਵਿੱਚ ਛੋਟੇ ਛੋਟੇ ਚੈਲੰਜ ਦੇਖ ਕੇ ਬੜੇ ਦੁਖੀ ਹੋ ਜਾਂਦੇ ਆ ਇਹਨਾਂ ਨੂੰ ਦੇਖ ਕੇ ਸਾਨੂੰ ਸਿੱਖ ਲੈਣੀ ਚਾਹੀਦੀ ਹੈ ਕਿ ਕਿੰਨਾ ਚੈਲੰਜ ਹੋਣ ਦੇ ਬਾਅਦ ਇਹਨੇ ਖੁਸ਼ ਹੈਗੇ ਇਹਨੇ ਖੁਸ਼ੀ ਨਾਲ ਪਰਫਾਰਮੈਂਸ ਕਰ ਰਹੀ ਹੈ ਤੇ ਸਾਨੂੰ ਵੀ ਖੁਸ਼ ਕਰ ਰਹੀ ਹੈ ਇਸ ਤਰ੍ਹਾਂ ਦੇ ਬੱਚੇ ਜਿਹੜੇ ਇੱਕ ਸਮਾਜ ਦਾ ਜਿਹੜਾ ਹਿੱਸਾ ਆ ਸਾਨੂੰ ਸਮਾਜ ਨੂੰ ਵੀ ਇਹਨਾਂ ਨੂੰ ਅਪਣਾਉਣਾ ਚਾਹੀਦਾ ਤੇ ਇਸ ਤਰ੍ਹਾਂ ਦੇ ਬੱਚਿਆਂ ਨੂੰ ਜਿਹੜੇ ਟੈਲੈਂਟ ਦੇ ਰਿਹਾ ਹੈ ਅਗੋਸ਼ ਦੀ ਟੀਮ ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹੈ ਸ਼ਹਿਰ ਵਾ ਸ਼ਹਿਰ ਵਾਸੀ ਨੂੰ ਇਹੀ ਅਪੀਲ ਹੈ ਕਿ ਜਿਸ ਤਰ੍ਹਾਂ ਕੀ ਇਹ ਬੱਚੇ ਆਪਣੇ ਆਪ ਦੇ ਜਿਹੜੇ ਪਰਫਾਰਮੈਂਸ ਲੈ ਕੇ ਸਾਹਮਣੇ ਆ ਰਹੇ ਆ ਉਹਦੇ ਨਾਲ ਤੁਹਾਨੂੰ ਵੀ ਇੱਕ ਸਮਾਜ ਤੁਹਾਡਾ ਬਣ ਰਿਹਾ ਤੇ ਇਸ ਤਰ੍ਹਾਂ ਸ਼ਹਿਰ ਵਾਸੀਆਂ ਨੂੰ ਆਪਣੇ ਅੰਦਰ ਦੀ ਪਰਫਾਰਮੈਂਸ ਕੱਢਣੀ ਚਾਹੀਦੀ ਨਾ ਕਿ ਅੱਜ ਦੇ ਸਮੇਂ ਦੇ ਵਿੱਚ ਮੋਬਾਈਲ ਦੇ ਵਿੱਚ ਟਾਈਮ ਵੇਸਟ ਕਰਕੇ ਅੱਜ ਦੇ ਸਮੇਂ ਦੇ ਵਿੱਚ ਜ਼ਿਆਦਾਤਰ ਲੋਕੀ ਡਿਪਰੈਸ਼ਨ 'ਚ ਜਾ ਰਿਹਾ ਹੈ ਡਿਪਰੈਸ਼ਨ 'ਚ ਜਾਣ ਦਾ ਕਾਰਨ ਕੀ ਕਿ ਇਹਹੀ ਆਪਣੀ ਅੰਦਰ ਦੀਆਂ ਤਾਕਤਾਂ ਜਿਹੜੀਆਂ ਨਾ ਨਹੀਂ ਪਛਾਣ ਰਹੇ ਭਾਈ ਆਪਣੇ ਅੰਦਰ ਦੇ ਸਕਿੱਲ ਪਛਾਣ ਕੇ ਉਹਨੂੰ ਜੇ ਡਿਵੈਲਪ ਕਰੀਏ ਤੇ ਸਾਡੇ ਸਮਾਜ ਦੇ ਵਿੱਚ ਵੀ ਵਾਧਾ ਹੋਏਗਾ ਤੇ ਸਾਡੇ ਜਿਹੜਾ ਯੂਥ ਆ ਜ ਵੀ ਨਹੀਂ ਜਾਏਗਾ ਤੇ ਜਿਹੜੇ ਅੱਜਕੱਲ੍ਹ ਦੇ ਬੱਚੇ ਇਤਨੇ ਹੈਂਡੀਕੈਪ ਉਹਨਾਂ ਨੂੰ ਕੀ ਮੈਸੇਜ ਜਾਈਓਗੇ ਉਹਨਾਂ ਦੇ ਪੇਰੈਂਟ ਨੂੰ ਕੀ ਮੈਸੇਜ ਜਾਈਓਗੇ ਉਹਨਾਂ ਦੇ ਪੇਰੈਂਟਸ ਨੂੰ ਇਹੀ ਮੈਸੇਜ ਆਇਆ ਕਿ ਉਹਨਾਂ ਦੇ ਪੇਰੈਂਟਸ ਨੂੰ ਇਹੀ ਮੈਸੇਜ ਆਇਆ ਕਿ ਉਹ ਇਹਨਾਂ ਬੱਚਿਆਂ ਨੂੰ ਘਟਨਾ ਸਮਝਣ ਕਿਸੇ ਪਾਸਿਓਂ ਇਸ ਤਰ੍ਹਾਂ ਦੇ ਅਘੋਸ਼ਵਰ ਕੀ ਟੀਮ ਦੇ ਨਾਲ رابطہ ਕਰਨ ਤੇ ਉਹ ਆਪਣੇ ਬੱਚੇ ਦੇ ਅੰਦਰ ਦਾ ਨਿਕਲਦਾ ਟੈਲੈਂਟ ਜਿਹੜਾ ਉਹ ਜ਼ਰੂਰ ਦੇਖਣਗੇ ਕਿਉਂਕਿ ਇਹ ਤੁਹਾਡੇ ਸਾਹਮਣੇ ਐਗਜ਼ਾਮਪਲ ਆ ਜਿਹੜੀਆਂ ਅੱਜ ਬੱਚਿਆਂ ਨੇ ਪੇਸ਼ ਕੀਤੀ ਆ ਉਹਨਾਂ ਨੇ ਜਿਹੜਾ ਆਪਣਾ ਪਰਫਾਰਮੈਂਸ ਦਿੱਤੀ ਆ ਉਹ ਪਰਫਾਰਮੈਂਸ ਸਿਰਫ ਇੱਕ ਪਰਫਾਰਮੈਂਸ ਹੀ ਨਹੀਂ ਸੀ ਯਾਨੀ ਕਿ ਪਰਫਾਰਮੈਂਸ ਦਿਲੋਂ ਕਰ ਰਹੀ ਸੀ ਤੇ ਇਸ ਤਰ੍ਹਾਂ ਦੀ ਦਿਲੋਂ ਪਰਫਾਰਮੈਂਸ ਜਿਹੜੀ ਹੈ ਨਾ ਅੱਜ ਸਟੇਜ ਜਿਹੜੀ ਹੈ ਇਸ ਤਰ੍ਹਾਂ ਦੀ ਪਰਫਾਰਮੈਂਸ ਦੀ ਉਡੀਕ ਚ ਰਹਿੰਦੀ ਹੈ ਤੇ ਆਡੀਅנס ਵੀ ਇਸ ਤਰ੍ਹਾਂ ਦੀ ਪਰਫਾਰਮੈਂਸ ਲਈ ਹੀ ਤਾੜੀਆਂ ਮਾਰਦੀ ਹੈ। ਬਤੀ ਬੱਪਾ ਮੋਰੀਆ ਅੱਜ ਬਹੁਤ ਹੀ ਵਧੀਆ ਫੰਕਸ਼ਨ ਆਇਆ ਤੁਸੀਂ ਦੇਖਿਆ ਹੈਗਾ ਸਪੈਸ਼ਲ ਬੱਚੇ ਹੀ ਸਾਡੇ ਆਏ ਕਿਸੇ ਬੱਸ ਉਹਨੇ ਲੱਗਦਾ ਪਿਆ ਕਿ ਉਹ ਬੱਚੇ ਸਪੈਸ਼ਲ ਬੱਚੇ ਆ ਇੰਨਾ ਜ਼ਿਆਦਾ ਟੈਲੈਂਟ ਸੀ ਉਹਨਾਂ ਚ ਇੰਨਾ ਜ਼ਿਆਦਾ ਉਹਨਾਂ ਨੇ ਤਿਆਰੀ ਕੀਤੀ ਤਿੰਨ ਚਾਰ ਦਿਨ ਤੋਂ ਰਸਲ ਕਰ ਰਹੇ ਸੀ ਤੁਸੀਂ ਦੇਖੋ ਰਹਿ ਅਸਲ ਦਾ ਜ ਨਤੀਜਾ ਦੇਖੋਗੇ ਐਡਾ ਵਧੀਆ ਫੰਕਸ਼ਨ ਆਇਆ ਵਾ ਇਸ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਆਪਾਂ ਫੰਕਸ਼ਨ ਕਰਾਉਂਦੇ ਰਵਾਂਗੇ ਜੈ ਗਣਪਤੀ ਜੀ ਰਾਣਾ ਜੀ ਅੱਜ ਅੱਜ ਨਾ ਨਾਇਨ ਫਾਊਂਡੇਸ਼ਨ ਵੱਲੋਂ ਧੀਰਜ ਗਿੱਲ ਸਰ ਜੀ ਨੇ ਸਾਨੂੰ ਬੱਚਿਆਂ ਨੂੰ ਇਨਵਾਈਟ ਕੀਤਾ ਇੱਥੇ ਬੱਚਿਆਂ ਨੇ ਪ੍ਰੋਗਰਾਮ ਕੀਤਾ ਗਣੇਸ਼ ਚਤੁਰਜੀ ਜੀ ਮਨਾਈ ਗਈ ਹੈ ਤੇ ਬੱਚਿਆਂ ਨੇ ਕ੍ਰਿਸ਼ਨ ਲੀਲਾ ਵਾਂ ਦਿਖਾਈਆਂ हनुमान जी राम जी सारीयां ਜਿੰਤੀਆਂ ਦਿਖਾਈਆਂ ਬੱਚਿਆਂ ਨੇ ਬਹੁਤ ਹੀ ਵਧੀਆ ਪਰਫਾਰਮੈਂਸ ਦਿੱਤੀ ਔਰ ਇੱਕ ਇੱਕ ਬੰਦਾ ਕਹਿ ਰਿਹਾ ਸੀਗਾ ਕਿ ਬੱਚੇ ਬਹੁਤ ਟ੍ਰੈਨਡ ਹੈ ਆਮ ਨੋਰਮਲ ਤੋਂ ਵੀ ਬੱਦਚੀਆਂ ਪਰਫਾਰਮੈਂਸ ਦੇ ਰਹੇ ਨੇ ਇੱਕ ਪ੍ਰੋਗਰਾਮ ਉਹਨਾਂ ਟੈਲੈਂਟ ਦੇ ਨਾਲ ਬੱਚਿਆਂ ਦੇ اندر ਸੰਸਕ੍ਰਿਤੀ ਵੀ ਭਰ ਰਹੇ ਹੋ ਕਿਸੇ ਨੂੰ ਲੱਗਦਾ ਬੱਚੇ ਤੁਸੀਂ ਜਿਸ ਨੂੰ ਟ੍ਰੇਨ ਕਰ ਰਹੇ ਸਮਾਜ ਦੇ ਕਿ ਸਾਵਾ ਨਹੀਂ ਸਰ ਸਾਡੀ ਤੇ ਇਹ ਦੁਨੀਆ ਹੈ ਸਾਨੂੰ ਤੇ ਸਭ ਕੁਝ ਕਰਕੇ ਬਹੁਤ ਜ਼ਿਆਦਾ ਅੱਛਾ ਲੱਗਦਾ ਹੈ ਬਾਕੀ ਐਨੇ ਪੈਣਪੜਾ ਸਾਡੇ ਨਾਲ ਜੁੜੇ ਹੋਏ ਆ ਅਸੀਂ ਹੋਰ ਵੀ ਸਭ ਨੂੰ ਰਿਕਵੈਸਟ ਕਰਾਂਗੇ ਕਿ ਹੋਰ ਵੀ ਸਭ ਕੋ ਸਾਡੇ ਨਾਲ ਸਾਰੇ ਜਣੇ ਜੁੜਨ ਤਾਂ ਕਿ ਅਸੀਂ ਇਹਨਾਂ ਬੱਚਿਆਂ ਦਾ ਭਵਿੱਖ ਸਵਾਰ ਸਕੀਏ ਜਿੰਨਾ ਕਿ ਇਹਨਾਂ ਨੂੰ ਅੱਗੇ ਲੈ ਕੇ ਜਾਈਏ ਉਨਾ ਹੀ ਸਾਡੇ ਵਾਸਤੇ ਥੋੜਾ ਸਮਾਂ ਨੂੰ ਵੀ ਦਿਨਿਆ ਦੇਣਾ ਚਾਹੀਦਾ ਹੈ ਇਹਨਾਂ ਬੱਚਾ ਪ੍ਰਤੀ ਅੱਜ ਵੀ ਅਵਿਰੰਤ ਰਹੇ ਆ ਸਰ ਸਮਾਜ ਨੂੰ ਇਹ ਉਸਨਿਆ ਦੇਣੇ ਆ ਕਿ ਜਿਹੜੇ ਯੰਗਸਟਰ ਬੱਚੇ ਹੈ ਨਾ ਜਿਹੜੇ ਅੱਜ ਕੱਲ ਗਲਤ ਰਾਵਾਂਚ ਕਹ ਰਹੇ ਆ ਅਸੀਂ ਪੇਰੈਂਟਸ ਨੂੰ ਅਪੀਲ ਕਰਦੇ ਆ ਕਿ ਲੈ ਕੇ ਆਓ ਉਹਨਾਂ ਨੂੰ ਇਹਨਾਂ ਬੱਚਿਆਂ ਦੇ ਨਾਲ ਮਿਲਵਾਓ ਤਾਂ ਕਿ ਆ ਕੇ ਦੇਖਣ ਦੇ ਸਹੀ ਕਿ ਪਰਮਾਤਮਾ ਨੇ ਉਹਨਾਂ ਨੂੰ ਕੀ ਦਿੱਤਾ ਔਰ ਜਿਸ ਚੀਜ਼ ਦੀ ਕਮੀ ਇਹਨਾਂ ਨੂੰ ਛੱਡੀ ਹੈ ਤਾਂ ਵੀ ਕਿੰਨੇ ਸੰਤੁਸ਼ਟ ਹੈ ਇਹਦੇ ਨਾਲ ਬੜੀ ਅੱਛੀ ਸਿੱਖਿਆ ਮਿਲੇਗੀ ਬੱਚਿਆਂ ਨੂੰ ਕਿ ਉਹ ਗਲਤ ਰਾਵਾਂ ਤੋਂ ਹਟ ਕੇ ਇੱਧਰ ਜ਼ਰੂਰ ਜੁੜਨਗੇ